ਆਟੋਮੈਟਿਕ ਵਾਲਾ ਤੇ ਆਟੋਮੈਟਿਕ ਆਫ ਵਾਲਾ ਇਹ
ਕੋਈ ਨਹੀਂ, ਉਹ ਦੱਸ ਦਿਆਂ ਤੁਹਾਨੂੰ ਜੀ।
ਇਹਨੂੰ ਬੰਦ ਵੀ ਕਰਨਾ ਪਿਆ ਸ਼ਾਮਾਂ ਨੂੰ ਕਿ ਆਪੇ ਬੰਦ
ਨਾ ਨਾ, ਆਪੇ ਬੰਦ ਹੋ ਜੂਗੀ। ਜੇ ਨਹੀਂ ਤੁਸੀਂ ਹੈਗੇ ਤਾਂ ਆਪੇ ਬੰਦ, ਆਪੇ ਚੱਲ ਜਾਣੀ ਹੈ ਜੀ।
ਆਪੇ ਬੰਦ ਹੋਣੀ, ਆਪੇ ਚੱਲਦੀ।
ਵੀਡੀਓ ਨਾਲ ਜੁੜੇ ਸਾਰੇ ਦੋਸਤ ਮਿੱਤਰਾਂ ਨੂੰ ਇੱਕ ਵਾਰੀ ਫੇਰ ਤੋਂ ਸਤਿ ਸ੍ਰੀ ਅਕਾਲ। ਪਿਛਲੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਆਪਾਂ ਆਹ ਵਾਲਾ ਪੰਪ ਲਾਇਆ ਸੀ। ਕੱਲ ਦੀ ਗੱਲ ਆ ਉਹ, ਕੱਲ ਆਪਾਂ ਸ਼ਾਮ ਨੂੰ ਇਹਨੂੰ ਫਿੱਟ ਕਰ ਰਹੇ ਸੀ। ਉਦੋਂ ਸਮਾਂ ਕਾਫੀ ਹੋ ਗਿਆ ਸੀਗਾ, ਮੋਟਰ ਪਾਉਣੀ ਸੀ ਤੇ ਧੁੱਪ ਚਲੀ ਗਈ, ਤੇ ਅੱਜ ਆਪਾਂ ਮੋਟਰ ਨੂੰ ਚਾਲੂ ਕਰਨ ਇੱਥੇ ਆਏ ਹਾਂ। ਜਿਵੇਂ ਤੁਹਾਨੂੰ ਮੈਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਕਿ 20 ਹਾਰਸ ਪਾਵਰ ਦਾ ਇਹ ਪੰਪ ਹੈ ਤੇ ਆਪਾਂ ਇੱਥੇ 340 ਵਾਟ ਦੇ 72 ਪੈਨਲ ਲਾਏ ਨੇ। ਸੋ ਕੱਲ ਜਿਵੇਂ ਆਪਾਂ ਉਮੀਦ ਜ਼ਾਹਰ ਕੀਤੀ ਸੀ ਵੀਡੀਓ ਦੇ ਵਿੱਚ ਕਿ ਬਹੁਤ ਸੋਹਣੀ ਪਰਫਾਰਮੈਂਸ ਆਊਗੀ ਮੋਟਰ ਦੀ, ਉਮੀਦ ਹੈ, ਸੇਮ ਉਵੇਂ ਹੀ ਸਾਨੂੰ ਪਰਫਾਰਮੈਂਸ ਇਹਦੀ ਮਿਲੀ ਹੈ। ਸੋ ਇਹਦੇ 'ਚ ਆਪਾਂ ਜ਼ਿਆਦਾ ਗੱਲਾਂ ਨਾ ਕਰੀਏ ਕਿਉਂਕਿ ਤੁਹਾਨੂੰ ਵੀਡੀਓ 'ਚ ਮੈਂ ਸਾਰਾ ਕੁਝ ਕੱਲ੍ਹ ਦੱਸ ਹੀ ਦਿੱਤਾ ਸੀ, ਤੇ ਤੁਹਾਨੂੰ ਮੈਂ ਸਿੱਧਾ ਪਾਣੀ ਦਿਖਾਉਣਾ। 20 ਹਾਰਸ ਪਾਵਰ ਦੀ ਇਹ ਮੋਟਰ ਆਪਾਂ ਇੱਥੇ ਲਾਈ ਹੈ ਤੇ 200 ਫੁੱਟ ਦੇ ਕਰੀਬ ਇਹਦੀ ਡਿਲੀਵਰੀ ਪਾਈਪ ਹੈ, 190 ਦੇ ਆਸ-ਪਾਸ ਹੋਣੀ ਹੈ। ਮੋਟਰ ਦਾ ਇਸ ਵੇਲੇ ਆਹ ਪਾਣੀ ਹੈ, 3 ਇੰਚ ਦਾ ਇਹ ਪਾਈਪ ਹੈ ਜਿਹੜਾ ਤੁਸੀਂ ਦੇਖ ਰਹੇ ਹੋ ਸਾਹਮਣੇ, ਇਹ ਪ੍ਰੈਸ਼ਰ ਆ ਰਿਹਾ ਤੇ ਉਹ ਮੁੰਡੇ ਆਪਾਂ ਟੈਂਪਰੇਰੀ ਡਰਾਈਵ ਲਾ ਕੇ ਚਾਲੂ ਕਰ ਲਈ ਹੈ ਤੇ ਹੁਣ ਫਿੱਟ ਕਰਦੇ ਆ, ਫਾਈਨਲੀ ਬਾਕਸ ਲਾਉਣ ਲੱਗੇ ਹੋਏ ਆ ਮੁੰਡੇ। ਸੋ ਇਹਦੀ ਪਰਫਾਰਮੈਂਸ ਤੁਸੀਂ ਦੇਖ ਸਕਦੇ ਹੋ ਮੋਟਰ ਦੀ। ਨਾਰਮਲੀ ਸਾਡੀਆਂ ਮੋਟਰਾਂ ਜਿਹੜੀਆਂ ਤੁਸੀਂ ਦੇਖਦੇ ਹੋ ਆਪਾਂ ਨੈਸਾ ਕੰਪਨੀ ਦੀ ਪਾਉਂਦੇ ਆ ਤੇ ਬਹੁਤ ਸੋਹਣਾ ਪ੍ਰੈਸ਼ਰ ਮੋਟਰਾਂ ਦਾ ਤੁਹਾਨੂੰ ਦਿਖਾਈ ਦਿੰਦਾ ਵੀਡੀਓ ਦੇ ਵਿੱਚ ਵੀ। ਬਹੁਤ ਸਾਰੇ ਕਾਲ ਤੁਹਾਡੇ ਆਉਂਦੇ ਆ ਸਾਨੂੰ ਤੇ ਕਈ ਗਾਹਕਾਂ ਦਾ ਕਹਿਣਾ ਹੁੰਦਾ ਕਿ ਤੁਹਾਡੀ ਮੋਟਰਾਂ ਦਾ ਪਾਣੀ ਜ਼ਿਆਦਾ ਹੁੰਦਾ। ਸੋ ਕਿਸਾਨ ਦੋਸਤੋ, ਮੋਟਰ ਦਾ ਪਾਣੀ ਐਂ ਕਹ ਲਓ ਵੀ ਸਾਡੀਆਂ ਦਾ ਨਹੀਂ ਜ਼ਿਆਦਾ ਹੁੰਦਾ, ਕੁਆਲਿਟੀ ਦਾ ਫਰਕ ਜ਼ਰੂਰ ਪੈਂਦਾ। ਜੇ ਮੋਟਰ ਦੀ ਕੁਆਲਿਟੀ ਵਧੀਆ ਹੋਊਗੀ, ਮੋਟਰ ਦਾ ਡਿਜ਼ਾਈਨ ਜਿਹੜਾ ਹੈਗਾ ਸੋਲਰ ਦੇ ਮੁਤਾਬਕ ਹੋਊਗਾ ਤੇ ਮੋਟਰ ਦੀ ਜਿਹੜੀ ਸਟੈਂਪਿੰਗ ਹੈ, ਲੰਬਾਈ ਉਹਦੀ ਜਿਹੜੀ ਰੋਟਰ ਦੀ ਕਹਿ ਦਿੰਦੇ ਆ, ਉਹ ਪ੍ਰੋਪਰ ਹੈ ਤੇ ਪ੍ਰੋਪਰ ਵਾਈਂਡਿੰਗ ਡਾਟਾ, ਉਹ ਤਾਂ ਕਰਕੇ ਤੁਹਾਨੂੰ ਪਰਫਾਰਮੈਂਸ ਪੰਪ ਦੀ ਆਉਂਦੀ ਹੈ। ਦੂਜੀ ਗੱਲ ਆ ਜਾਂਦੀ ਹੈ ਪੈਨਲ ਨੇ, ਪੈਨਲਾਂ ਦੀ ਕੁਆਲਿਟੀ A grade ਨੇ ਜਾਂ B grade ਨੇ ਜਾਂ ਪੁਰਾਣੇ ਨੇ, ਉਹਨਾਂ ਤੇ ਡਿਪੈਂਡ ਕਰਦਾ। ਤੀਜਾ ਆ ਜਾਂਦਾ ਡਰਾਈਵ, ਜਿਹੜੇ ਡਰਾਈਵ ਦੇ ਪੈਰਾਮੀਟਰ ਨੇ ਜਾਂ ਡਰਾਈਵ ਦੀ ਕੁਆਲਿਟੀ ਕਿਹੜੀ ਹੈ, ਡਰਾਈਵ ਦੇ ਪੈਰਾਮੀਟਰ ਸੈੱਟ ਨੇ, ਉਹਦੇ ਤੇ ਡਿਪੈਂਡ ਕਰਦਾ ਪਾਣੀ ਜਦੋਂ ਵੱਧ ਮਿਲਦਾ। ਸੋ ਅਸੀਂ ਕਿਤੇ ਵੀ ਕਿਰਸ ਨਹੀਂ ਕਰਦੇ ਕੰਮ ਕਰਨ ਲੱਗਿਆਂ, ਕੁਆਲਿਟੀ ਅਸੀਂ ਪ੍ਰੈਫਰੈਂਸ ਪਹਿਲਾਂ ਕੁਆਲਿਟੀ ਦਿੰਦੇ ਹਾਂ, ਰੇਟ ਦੀ ਬਾਅਦ ਹੀ ਸਾਡੀ ਗੱਲ ਹੁੰਦੀ ਹੈ। ਮੋਟਰ ਦੇ ਵਿੱਚ ਵੀ ਜਿਹੜੀਆਂ ਚੀਜ਼ਾਂ ਅਸੀਂ ਮੋਟਰ 'ਚ ਪਾਈਆਂ ਹੋਈਆਂ ਨੇ, ਕਿਉਂਕਿ ਇਹ 32 ਕੁ ਸਾਲ ਮੈਨੂੰ ਕੰਮ ਕਰਦੇ ਨੂੰ ਹੋ ਗਏ, ਬਾਕੀ ਕੰਪਨੀ ਕੋਲ ਜਿਹੜਾ ਆਪਦਾ ਤਜਰਬਾ, ਉਹ ਦੋਨਾਂ ਦੇ ਤਜਰਬੇ 'ਚੋਂ ਮਿਲ ਕੇ ਸਾਡੀਆਂ ਇਹ ਮੋਟਰਾਂ ਨਿਕਲੀਆਂ ਹੋਈਆਂ ਨੇ। ਜਿਹੜਾ ਅਸੀਂ ਇਹ ਵਾਈਂਡਿੰਗ ਡਾਟੇ ਨੇ ਇਹਦੇ, ਜਿਹਦਾ ਡਿਜ਼ਾਈਨਿੰਗ ਆ ਮੋਟਰ ਦੀ, ਉਹ ਮੇਰੇ ਕੋਲ ਪ੍ਰੈਕਟੀਕਲ ਹੈ ਬਹੁਤ ਸਾਰਾ 30 32 ਸਾਲ ਦਾ ਤਜਰਬਾ, ਤੇ ਕੰਪਨੀ ਕੋਲੇ ਥਿਊਰੀ ਹੈ, ਉਹ ਦੋਨਾਂ ਨੂੰ ਮਿਲਾ ਕੇ ਅਸੀਂ ਨੇ ਇਹ ਇੱਕ ਪੰਪ ਡਿਜ਼ਾਈਨ ਕੀਤੇ ਹੋਏ ਨੇ। ਸੋ ਜਦੋਂ ਇਹ ਪੰਪ ਚੱਲਦੇ ਆ ਤਾਂ ਕੁਦਰਤੀ ਹੈ ਕਿ ਉਹਨੂੰ ਪਰਫਾਰਮੈਂਸ ਦੇਣੀ ਹੁੰਦੀ ਹੈ। ਦੂਜੀ ਵੱਡੀ ਗੱਲ ਹੁੰਦੀ ਹੈ ਕਿ ਜਦੋਂ ਤੁਸੀਂ ਪੰਪ ਲਾਉਂਦੇ ਹੋ ਤਾਂ ਪੰਪ ਨੂੰ ਡਿਜ਼ਾਈਨ ਕਰਨਾ ਕਿ ਅਸੀਂ ਕਿੰਨੇ ਪੈਨਲ ਸਾਨੂੰ ਲੱਗਣੇ ਚਾਹੀਦੀ ਹੈ, ਸਟਰਿੰਗ ਕਿੰਨੀ ਦੀ ਬਣਨੀ ਚਾਹੀਦੀ ਹੈ, ਉਹ ਸਾਰੀਆਂ ਗੱਲਾਂ। ਤੇ ਇੱਕ ਹੋਰ ਮਹੱਤਵਪੂਰਨ ਗੱਲ ਕਿ ਸਿਲੈਕਸ਼ਨ ਆਫ ਮਾਡਲ, ਸਭ ਤੋਂ ਵੱਡੀ ਗੱਲ ਆਉਂਦੀ ਕਿ ਜਿਹੜਾ ਤੁਸੀਂ ਮਾਡਲ ਸਿਲੈਕਟ ਕਰਦੇ ਹੋ ਉਹ ਕਿਹੜਾ ਕਰਦੇ ਹੋ, ਕਿਵੇਂ ਕਰਦੇ ਹੋ, ਉਹਦੇ 'ਤੇ ਵੀ ਪਾਣੀ ਬਹੁਤ ਵੱਡੀ ਗੱਲ ਹੈ ਕਿ ਪਾਣੀ ਉਹਦੇ ਹਿਸਾਬ ਨਾਲ ਵੀ ਬਣਦਾ। ਕਈ ਵਾਰ ਹੁੰਦਾ ਇਹ ਹੈ ਕਿ ਤੁਸੀਂ ਚੀਜ਼ਾਂ ਤਾਂ ਆਪਾਂ ਉਹੀ ਲਾ ਲੈਂਦੇ ਹਾਂ, ਮੰਨ ਲਓ ਮੋਟਰ ਵੀ ਤੁਸੀਂ ਆਹ ਲਾ ਲਈ ਅਤੇ ਤੁਸੀਂ ਪੈਨਲ ਵੀ ਲਾ ਲਏ, ਪਰ ਤੁਸੀਂ ਡਿਜ਼ਾਈਨ ਨਹੀਂ ਕਰ ਪਾਏ, ਪ੍ਰੋਪਰ ਸਿਲੈਕਸ਼ਨ ਨਹੀਂ ਕਰ ਪਾਏ ਕਿਹੜਾ ਮਾਡਲ ਕਿੱਥੇ ਚੱਲੂਗਾ, ਤਾਂ ਕਰਕੇ ਵੀ ਮੋਟਰ ਦਾ ਪਾਣੀ ਘੱਟ ਜਾਂਦਾ। ਸੋ ਆਹ ਮੈਂ ਤੁਹਾਨੂੰ ਇੱਕ ਵਾਰ ਫੇਰ ਤੋਂ ਦਿਖਾਉਣਾ ਚਾਹੁੰਦਾ, ਆਹ ਪਾਣੀ ਹੈ, ਲਗਭਗ ਮੇਰੇ ਖਿਆਲ 6-7 ਫੁੱਟ ਦੇ ਉੱਤੇ ਪ੍ਰੈਸ਼ਰ ਹੋਊਗਾ, 3 ਇੰਚ ਦੀ ਹੈ। ਸੋ ਇਸ ਵੇਲੇ ਮੋਟਰ ਚੱਲ ਰਹੀ ਹੈ ਅਤੇ ਮੈਂ ਤੁਹਾਨੂੰ ਇੱਕ ਵਾਰੀ ਡਰਾਈਵ ਦੇ ਉੱਤੇ ਵੀ ਪੈਰਾਮੀਟਰ ਦਿਖਾ ਦਿੰਦਾ ਅਤੇ ਆਪਾਂ ਬਾਈ ਨਾਲ ਵੀ ਕਰਾਂਗੇ ਗੱਲ, ਜੁੜੇ ਰਹੋ ਮੇਰੇ ਨਾਲ। ਜੇ ਡਰਾਈਵ ਦੀ ਗੱਲ ਕਰਦੇ ਹਾਂ ਤਾਂ ਇਸ ਵੇਲੇ ਜਿਹੜੀ ਹੈ 47.50 55 ਫਰੀਕੁਐਂਸੀ ਚੱਲ ਰਹੀ ਹੈ। ਹਾਲਾਂਕਿ ਟੈਂਪਰੇਚਰ ਜ਼ਿਆਦਾ ਹੈ, ਉਦੋਂ ਫਰੀਕੁਐਂਸੀ ਘਟਦੀ ਹੁੰਦੀ ਹੈ, ਪਰ ਇਹ ਜਦੋਂ ਇਹ ਟੈਂਪਰੇਚਰ ਘਟਿਆ, ਕਿਉਂਕਿ ਇਹਨਾਂ ਦਿਨਾਂ 'ਚ ਪੰਜਾਬ ਬਹੁਤ ਗਰਮ ਹੈ, ਸੋ ਜੇ ਟੈਂਪਰੇਚਰ ਘਟਿਆ ਤਾਂ ਇਹ 50 'ਤੇ ਜਾਣੀ ਹੈ ਸਿੱਧੀ ਫਰੀਕੁਐਂਸੀ। ਸੋ ਜੇ ਇਹਨੂੰ ਆਪਾਂ ਚੈੱਕ ਕਰੀਏ ਤਾਂ 616 17 DC voltage ਮਿਲ ਰਿਹਾ, 326 ਵੋਲਟੇਜ ਮੋਟਰ ਨੂੰ ਜਾ ਰਹੇ ਹੈ ਤੇ 34.5 ਐਂਪੀਅਰ ਲੈ ਕੇ ਮੋਟਰ ਚੱਲ ਰਹੀ ਹੈ। ਲੇਕਿਨ ਇਹ ਤਾਂ ਥੋੜ੍ਹੇ ਜਿਹੇ ਐਂਪੀਅਰ ਘਟਾਵਾਂਗੇ ਆਪਾਂ, 2-3 ਐਂਪੀਅਰ ਦੇ ਘਟਾ ਕੇ ਤੇ ਮੋਟਰ ਨੂੰ ਚਲਾਵਾਂਗੇ। 2880 85 ਇਸ ਵੇਲੇ ਮੋਟਰ ਦੇ ਚੱਕਰ ਨੇ, 2850 ਸੌਰੀ 2880 ਚੱਕਰਾਂ ਦੀ ਇਹ ਮੋਟਰ ਹੈ। ਸੋ 47 ਫਰੀਕੁਐਂਸੀ ਤੇ ਮੋਟਰ ਚੱਲ ਰਹੀ ਹੈ। ਡਰਾਈਵ ਆਪਾਂ ਫਿਲਹਾਲ ਇੱਦਾਂ ਰੱਖ ਕੇ ਚਲਾਈ ਆ, ਬਾਕਸ ਲੱਗ ਰਿਹਾ, ਬਾਕਸ ਲਾ ਕੇ ਆਪਾਂ ਨੂੰ ਫਿੱਟ ਕਰਦੇ ਹਾਂ। ਸੋ ਪਾਣੀ ਇੱਕ ਵਾਰੀ ਫੇਰ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਪਾਣੀ ਦੇਖ ਲਿਆ ਤੇ ਬਾਈ ਸੁਖਵੰਤ ਨਾਲ ਕਰਦੇ ਹਾਂ ਆਪਾਂ ਗੱਲ, ਕਿਵੇਂ ਦਾ ਲੱਗਿਆ ਸਾਡਾ ਕੰਮ ਉਹਨਾਂ ਨੂੰ। ਕਿਸਾਨ ਵੀਰੋ, ਆਪਣੇ ਨਾਲ ਨੇ ਬਾਈ ਜੀ ਸੁਖਵੰਤ ਸਿੰਘ ਹੋਰੇ, ਇਹਨਾਂ ਦੇ ਭਰਾ ਦਾ ਦੂਜੇ ਨਾਲ ਖੁਸ਼ਵੰਤ ਤੱਕ ਮੈਨੂੰ ਕਿਵੇਂ ਭੁਲੇਖਾ ਲੱਗ ਜਾਂਦਾ ਭਾਜੀ। ਸੋ ਪੰਪ ਆਪਾਂ ਚਾਲੂ ਕਰ ਦਿੱਤਾ, ਬਾਈ ਉਹਨਾਂ ਨਾਲ ਇਹੀ ਪੁੱਛਾਂਗੇ ਬਸ ਵੀ ਕੀ ਪਰਫਾਰਮੈਂਸ ਹੈ, ਕਿਵੇਂ ਹੈ ਸਾਡੇ ਕੰਮ ਦੇ ਬਾਰੇ ਉਹਨਾਂ ਦੀ ਕੀ ਰਾਏ ਹੈ, ਆਪਾਂ ਕਰਦੇ ਹਾਂ ਬਾਈ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਤੇ ਸੁਖਵੰਤ ਜੀ
ਬਹੁਤ ਵਧੀਆ ਜੀ, ਅਸੀਂ ਬਿਲਕੁਲ ਖੁਸ਼ ਹਾਂ ਵੀ ਜਿਹੜਾ ਇੰਨਾ ਵਧੀਆ ਤੁਸੀਂ ਸਾਨੂੰ ਪਾਣੀ ਜਿਹੜਾ ਕਰਕੇ ਦਿੱਤਾ, ਅਸੀਂ ਬਹੁਤ ਹਰ ਇੱਕ ਪਾਸਿਓਂ ਖੁਸ਼ ਹਾਂ ਵੀ ਵਧੀਆ ਸਾਨੂੰ ਮਿਲੀ ਹੈ ਜੀ।
ਤੇ ਭਾਈ ਐਂ ਵੀ ਦੇਖੋ ਝੂਠ ਨਾ ਬੋਲਿਓ, ਮੈਂ ਹਮੇਸ਼ਾ ਵੀਡੀਓ ਕਹਿੰਦਾ ਹੁੰਦਾ ਕਿ ਤੁਸੀਂ ਕਿਸੇ ਹੋਰ ਦੀ ਵੀਡੀਓ ਦੇਖੀ ਹੋਊਗੀ, ਜੇ ਉਹ ਝੂਠ ਬੋਲਦਾ ਤਾਂ ਤੁਹਾਨੂੰ ਥੋੜਾ ਨੁਕਸਾਨ, ਜੇ ਤੁਸੀਂ ਝੂਠ ਬੋਲਾਂਗੇ ਤਾਂ ਹੋਰ ਦਾ ਨੁਕਸਾਨ ਹੈ
ਨਹੀਂ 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 ਨਹੀਂ, ਇਹ ਬਿਲਕੁਲ ਬਿਲਕੁਲ ਕੋਈ ਝੂਠ ਨਹੀਂ ਜੀ, ਸਾਹਮਣੇ ਆ ਜੀ, ਸੀਸਾ ਸਾਹਮਣੇ, ਆਪਾਂ ਤਾਂ ਕਿਤੇ ਪਾਸੇ ਜਾਣ ਦੀ ਲੋੜ ਹੀ ਨਹੀਂ। ਹੁਣ ਤੇ ਵੀਡੀਓ ਤੁਸੀਂ ਵੇਖਣ ਗਏ ਆ, ਪਾਣੀ ਬਹੁਤ ਹੈ ਤੇ ਜਿਹੜੇ ਆਪਾਂ ਜੋ ਵੀ ਖਰਚਾ ਕੀਤਾ ਹੈ ਉਹ ਸਾਹਮਣੇ ਆ, ਤੇ ਖਰਚਾ ਕਰਨ ਦੇ ਬਾਵਜੂਦ ਵੀ ਆਪਾਂ ਨੂੰ ਪਾਣੀ ਜਿਹੜਾ ਮਿਲਿਆ ਬਹੁਤ ਵਧੀਆ ਮਿਲਿਆ ਜੀ।
ਜੀ। ਜੀ। ਹੁਣ ਇਹ ਦੱਸ ਦਿਓ ਪੈਸੇ ਲੱਗੇ ਦਾ ਮੁੱਲ ਮੁੜਿਆ?
ਮੁੱਲ ਗਿਆ ਜੀ, ਮਿਲ ਗਿਆ ਜੀ, ਮਿਲ ਗਿਆ।
ਕੋਈ ਮਨ 'ਚ ਤਾਂ ਨਹੀਂ ਹੁਣ ਗੱਲ ਵੀ, ਕਿਉਂਕਿ ਕੁਦਰਤੀ ਆ ਕਿਸਾਨ ਵੀਰੋ ਕਿ ਸਾਡਾ ਥੋੜਾ ਖਰਚਾ ਜ਼ਿਆਦਾ ਹੀ ਹੁੰਦਾ, ਕਿਉਂਕਿ ਅਸੀਂ ਬਾਈ ਜੀ ਸਾਡਾ ਵੀ ਨਹੀਂ ਕੁਆਲਿਟੀ ਦਾ ਖਰਚਾ ਜ਼ਿਆਦਾ ਹੁੰਦਾ ਜੀ, ਮੈਂ ਇਹ ਕਹਿ ਸਕਦਾ।
ਨਹੀਂ ਨਹੀਂ ਜੀ, ਬਿਲਕੁਲ ਕੋਈ ਨਹੀਂ, ਕੁਆਲਿਟੀ ਦਾ ਜੀ, ਕੁਆਲਿਟੀ।
ਸੋ ਜਿਹੜੀ ਕੁਆਂਟੀਟੀ ਹੈ, ਦੂਜੀ ਗਿਣਤੀ ਕਿੰਨੀ ਲਾਉਂਦੇ ਆਪਾਂ, ਜਿਵੇਂ ਆਪਾਂ ਕੱਲ੍ਹ ਵੀ ਗੱਲ ਕੀਤੀ ਸੀਗੀ, 20 ਦੀ ਮੋਟਰ 60 ਪੈਨਲ ਨਾਲ ਵੀ ਚੱਲਦੀ ਹੈ ਜੀ ਤੇ 20 ਦੀ ਆਪਾਂ 72 ਨਾਲ ਵੀ ਚਲਾਈ ਹੈ ਜੀ।
ਹਾਂਜੀ ਹਾਂਜੀ
ਸੋ ਉਹਦਾ ਮੇਰੇ ਖਿਆਲ ਫਰਕ ਤੁਹਾਨੂੰ ਸਮਝ ਨਜ਼ਰ ਅੱਜ ਆਇਆ ਹੋਊਗਾ ਜੀ।
ਹਾਂਜੀ ਹਾਂਜੀ, ਨਹੀਂ ਬਹੁਤ ਵਧੀਆ।
ਚਲੋ ਬਾਈ ਜੀ, ਤੁਹਾਡਾ ਸ਼ੁਭ ਨਾਂ ਜੀ?
ਰਣਜੀਤ ਸਿੰਘ।
ਰਣਜੀਤ ਸਿੰਘ। ਰਣਜੀਤ ਸਿੰਘ, ਕਿਵੇਂ ਆ ਬਾਈ ਦਾ ਪੰਪ?
ਬਹੁਤ ਵਧੀਆ ਜੀ, ਬਹੁਤ ਵਧੀਆ। ਪੈਸੇ ਦਾ ਪੂਰਾ ਫੁੱਲ ਮੁੜਿਆ।
ਤੇ ਮਨ 'ਚ ਤਾਂ ਨਹੀਂ ਹੁਣ ਕਿਤੇ ਵੀ ਪੈਸੇ ਜ਼ਿਆਦਾ ਲੱਗੇ?
ਤਰ੍ਹਾਂ ਦੇ ਕੋਈ।
ਤੇ ਬਾਈ ਜੀ, ਤੁਹਾਡਾ ਸ਼ੁਭ ਨਾਂ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਜੀ।
ਵਧੀਆ ਪਾਣੀ ਬਣਿਆ ਜੀ। ਅਸੀਂ ਸੋਲਰ ਤੋਂ ਸਾਡੇ ਇਲਾਕੇ ਦੇ ਵਿੱਚ ਪਹਿਲਾਂ ਹੈ ਨਹੀਂ, ਔਰ ਐਡਾ ਵੱਡਾ ਸੋਲਰ ਤੋਂ ਕੋਈ ਹੈ ਹੀ ਨਹੀਂ ਹੈਗਾ। 7 ਤੇ 7 ਦਾ ਤੇ 5 ਦਾ ਇੱਕ ਹੈਗਾ।
ਜੀ ਜੀ
ਤੇ ਇਹ ਪਹਿਲਾ ਲੱਗਾ ਐਡਾ ਵੱਡਾ, ਤਾਂ ਬਹੁਤ ਵਧੀਆ ਪਾਣੀ ਬਣਿਆ ਇਹ ਸੰਤੁਸ਼ਟ ਹੈ।
ਮਿਹਰਬਾਨੀ। ਤੇ ਵੱਡੇ ਪੰਪ ਨੂੰ ਹਰੇਕ ਹੱਥ ਵੀ ਨਹੀਂ ਪਾਉਂਦਾ, ਸਾਡੇ ਪਿੰਡ ਵੀ ਡਰ ਜਾਂਦੇ ਆ।
ਹਾਂਜੀ।
ਪਰ ਮੈਂ ਇਸ ਵੀਡੀਓ ਦੇ ਜ਼ਰੀਏ ਤੁਹਾਨੂੰ ਕਿਸਾਨ ਵੀਰਾਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ 50 ਹਾਰਸ ਪਾਵਰ ਤੱਕ ਦਾ ਪੰਪ ਆਰਾਮ ਨਾਲ ਚਲਾ ਸਕਦੇ ਹਾਂ। ਸਾਡੇ ਲਈ ਕੋਈ ਬਹੁਤੀ ਵੱਡੀ ਉਹ ਗੱਲ ਨਹੀਂ, ਆਪਾਂ ਇਹਦੇ ਕਪੇਬਲ ਹਾਂ, ਸਮਰੱਥ ਹਾਂ ਜੀ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਸੁਖਵੰਤ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਨਾ ਤੁਸੀਂ ਸਾਡੇ ਤੇ ਟਰਸਟ ਕੀਤਾ, ਇਤਬਾਰ ਕੀਤਾ, ਤੁਸੀਂ ਯੂਪੀ ਤੋਂ ਚੱਲ ਕੇ ਇੱਥੇ ਆ ਕੇ ਸਾਡੇ ਨਾਲ ਕੰਟੈਕਟ ਕੀਤਾ ਤੇ ਸਾਡੇ ਕੋਲੋਂ ਤੁਸੀਂ ਪੰਪ ਖਰੀਦਿਆ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਬਾਈ ਜੀ।
Thank you ਭਾਜੀ, ਤੁਹਾਡਾ ਵੀ ਬਹੁਤ ਬਹੁਤ।
ਧੰਨਵਾਦ ਜੀ, ਮਿਹਰਬਾਨੀ। ਸੋ ਕਿਸਾਨ ਵੀਰੋ, ਇਹ ਸੀ ਅੱਜ ਦੀ ਵੀਡੀਓ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ ਕਿਸੇ ਨਵੀਂ ਜਗ੍ਹਾ ਦੇ ਉੱਤੇ। ਲਗਾਤਾਰ ਪੰਪ ਲਾ ਰਹੇ ਹਾਂ। ਇੱਕ 15 ਹਾਰਸ ਪਾਵਰ ਦਾ ਪੰਪ ਆਪਾਂ ਮਲੇਰਕੋਟਲੇ ਚਾਲੂ ਕਰਨਾ, ਉਹ ਵੀ ਕੱਲ੍ਹ ਨੂੰ ਚਾਲੂ ਕਰਾਂਗੇ। ਤੇ 10 ਹਾਰਸ ਪਾਵਰ ਦਾ, 7.5 ਪਾਵਰ ਦਾ ਕਾਫੀ ਸਾਰੇ ਪੰਪ ਆਪਾਂ ਉਹਨਾਂ ਦਿਨਾਂ ਚਲਾ ਰਹੇ ਹਾਂ, ਉਹ ਵੀ ਆਪਾਂ ਚਾਲੂ ਕਰਾਂਗੇ। ਤੁਹਾਨੂੰ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਬਹੁਤ ਸਾਰਾ ਮਾਣ ਸਤਿਕਾਰ ਦਿੰਦੇ ਹੋ ਤੇ ਤੁਸੀਂ ਕਾਲ ਕਰਦੇ ਹੋ ਸਾਨੂੰ, ਤੁਸੀਂ ਆਰਡਰ ਦਿੰਦੇ ਹੋ ਤੇ ਤੁਸੀਂ ਹੌਸਲਾ ਅਫਜ਼ਾਈ ਵੀ ਕਰਦੇ ਹੋ। ਤੁਹਾਡਾ ਬਹੁਤ ਬਹੁਤ ਸਾਰਾ ਧੰਨਵਾਦ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ ਤੇ ਜੇ ਚੈਨਲ ਤੁਸੀਂ ਨਵੇਂ ਜੁੜੇ ਨਾਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਕਰਨਾ ਪਲੀਜ਼। ਜੇ ਚੰਗੀ ਲੱਗੀ ਵੀਡੀਓ ਤਾਂ ਲਾਈਕ ਦਾ ਜਰੂਰ ਬਟਨ ਦਬਾ ਦਿਓ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਏਗਾ। ਸੋ ਇੰਨੀਆਂ ਗੱਲਾਂ ਨਾਲ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਦੋਸਤੋ।